ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਪੈਂਦਾ, ਤਹਿਸੀਲ ਵੀ ਫਰੀਦਕੋਟ ਪੈਂਦੀ ਆ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵਹਿੜ ਵਿਖਾਉਣੀ ਆ, ਇਹਦੇ ਬਾਰੇ ਜਿਹੜੀ ਪ੍ਰੋਪਰ ਡਿਟੇਲ ਆ ਉਹ ਤੁਹਾਨੂੰ ਮੈਂ ਹੀ ਦੱਸ ਦੇਣੀ ਆ, ਕਿਉਂਕਿ ਬਾਈ ਹੈ ਨੀਗਾ ਘਰੇ, ਬਾਈ ਜੋਬ ਤੇ ਲੱਗਾ ਵਾ। ਤੇ ਦੋਸਤੋ ਇਹਨੇ ਦੂਜਾ ਸੂਆ ਸੂਣਾ। ਜਿਹੜੇ ਦੋਸਤੋ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਚੈਨਲ ਤੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵਹਿੜ ਆ, ਦੁੱਧ ਤੇ ਬਾਈ ਦੀਆਂ ਵਹਿੜਾਂ ਲਾਈਆਂ ਹੋਈਆਂ ਦੇਖ ਸਕਦੇ ਆ। ਤੇ ਜਿਹੜੀ ਪ੍ਰੋਪਰ ਡਿਟੇਲ ਆ ਦੋਸਤੋ ਇਹ ਮੈਂ ਹੀ ਤੁਹਾਨੂੰ ਦੱਸਣੀ ਆ ਇਹਦੀ। ਤੇ ਦੂਜਾ ਸੂਆ ਦੋਸਤੋ ਇਹਨੇ ਸੂਣਾ ਗਾ, ਹੋਊਗੀ ਇਹ ਦੰਦਾਂ ਦੇ ਵਿੱਚ ਹੀ, ਹਜੇ ਦੰਦ ਵੇਖੇ ਨਹੀਂ। ਤੇ ਆਪ ਇਹ ਦੋਸਤੋ ਹੈਗੀ ਅੰਡੈਵਰ ਸੀਮਨ ਦੀ। ਤੇ ਜਿਹੜਾ ਇਹਦੇ ਟੀਕਾ ਭਰਿਆ ਉਹ ਬਾਈਆਂ ਦਾ ਵੀ ਡਾਕਟਰ ਤੋਂ ਪਤਾ ਕਰਕੇ ਤੁਹਾਨੂੰ ਦੱਸ ਦਾਂਗੇ। ਤੇ ਪਹਿਲੇ ਸੂਏ 'ਚ ਦੋਸਤੋ ਇਹਨੇ 32 ਤੋਂ 33 ਕਿਲੋ ਦੁੱਧ ਪਹਿਲੇ ਸੂਏ 'ਚ ਦਿੱਤਾ। ਕੱਦ ਕਾਠ ਪੂਰੇ ਵੱਡੇ ਦੀ ਆ ਦੋਸਤੋ। ਤੋਰ ਦਈਏ, ਤੋਰ ਕੇ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ। ਇਹਦੇ 10 ਦਿਨ ਪੂਰੇ ਹੋਣ 'ਚ ਪਏ ਆ। ਉੱਦੇ ਨੂੰ ਇਹਨੇ ਕਾਫੀ ਵੱਡਾ ਹਵਾਨਾ ਬਣਾ ਜਾਣਾ। ਹਵਾਨਾ ਤਾਂ ਕਰਮਾਂ ਵਾਲੀ ਨੇ ਹੁਣ ਵੀ ਬਹੁਤ ਸੋਹਣਾ ਬਣਾਇਆ ਵਾ, ਦੇਖ ਸਕਦੇ ਆ। ਕੱਦ ਕਾਠ ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ, ਪਲੀ ਸੰਭੀ ਵੀ ਚੰਗੀ ਆ। ਬਾਕੀ ਥਣ ਦੇਖ ਸਕਦੇ ਆ, ਸੋਹਣਾ ਮੁੱਠੀ ਦੀ ਚਵਾਈ ਵਾਲਾ ਥਣ ਆ, ਦੇਖ ਸਕਦੇ ਆ ਦੋਸਤੋ। ਤੋਰ ਮੋੜ ਲਓ ਜੀ। ਬਾਕੀ ਮੂੰਹ ਮੱਥਾ ਦੇਖ ਸਕਦੇ ਵੈੜ ਦਾ ਦੋਸਤੋ। ਜੇ ਇਹ ਆਪ ਹੈਗੀ ਅੰਡੈਵਰ ਸੀਮਨ ਦੀ, ਤਾਂ ਇਹਦੇ ਟੀਕਾ ਵੀ ਚੰਗਾ ਹੀ ਲਗਵਾਇਆ ਹੋਊਗਾ ਇਹਦੇ, ਕਿਉਂਕਿ ਬਾਈਆਂ ਦਾ ਵੀ ਉਦੋਂ ਕਿਤੇ ਬਾਹਰ ਗਏ ਵੇ ਸੀ ਜਦੋਂ ਇਹਦੇ ਟੀਕਾ ਭਰਵਾਇਆ। ਬੰਦ। ਬਾਕੀ ਦੇਖ ਸਕਦੇ ਆ ਘਰੇ ਗਾਈਆਂ ਦੁੱਧ ਤੇ ਹੀ ਲਾਈਆਂ ਹੋਈਆਂ ਟੋਟਲ।
ਦੂਜੀਆਂ ਗਾਈਆਂ ਦੀ ਮਾੜੀ ਮਾੜੀ ਵਿਖਾ ਦੇ ਵਿੱਚ ਦੀ।
ਹਾਂ, ਦੇਖ ਸਕਦੇ ਪੂਰੀਆਂ ਚੰਗੀਆਂ ਗਾਈਆਂ ਜਾਣੀ ਕਿ ਦੋਸਤੋ ਦੁੱਧ ਤੇ ਲਾਈਆਂ ਹੋਈਆਂ ਦੇਖ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੁੱਲ ਹੋਊਗਾ ਇਹਦਾ ਫੋਨ ਤੇ ਹੋਊਗਾ ਬਾਈਆਂ ਦਾ ਵੀ ਜਾਇਜ਼ ਜੀ। ਨੰਬਰ ਦੋਸਤੋ ਤੁਹਾਨੂੰ ਦੱਸ ਦਿੰਨੇ ਆ, ਕਰ ਲਿਓ ਕਨੈਕਟ ਬਾਈ ਨਾਲ। 98780,
98780।
ਹਾਂ, 98780 32 32376।
32376। 32376।
ਇਹ ਦੋਸਤੋ ਬਾਈ ਦਾ ਨੰਬਰ ਆ। ਐਰਕੀ ਬਾਈਆਂ ਦਾ ਵੀ 40 ਪਲੱਸ ਦੁੱਧ ਇਹ ਪਾ ਦੂਗੀ, ਦੇਖ ਸਕਦੇ ਆ। ਉਹ ਵੀ ਦੋਸਤੋ ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ, ਡਰਦੀ ਡੁਰਦੀ ਜਮਾਂ ਨਹੀਂ, ਸੀਲ ਸ਼ਰੀਫ ਆ ਵੈੜ। ਬਾਕੀ ਥਣ ਦੇਖ ਸਕਦੇ ਆ, ਮਿਲਕ ਵੇਨ ਦੇਖ ਸਕਦੇ ਆ ਦੋਸਤੋ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।